ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਇੰਦਰਜੀਤ ਕੌਰ punjabi veg masala ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਮੂੰਹ 'ਚ ਘੁਲ ਜਾਣ ਵਾਲੀ ਨਰਮ ਨਰਮ ਬਹੁਤ ਹੀ ਵਧੀਆ ਸੂਜੀ ਦੀ ਮਠਿਆਈ। ਇਹ ਮਠਿਆਈ ਜਿੰਨੀ ਸਵਾਦ ਹੁੰਦੀ ਹੈ ਨਾ, ਤੇ ਬਣਾਉਣਾ ਵੀ ਇਹਨੂੰ ਓਨਾ ਹੀ ਸੌਖਾ ਹੈ। ਤੇ ਰੈਸਿਪੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜੇਕਰ ਹਜੇ ਤੱਕ ਤੁਸੀਂ ਤੁਹਾਡੇ ਆਪਣੇ ਚੈਨਲ punjabi veg masala ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਮਠਿਆਈ ਬਣਾਉਣ ਵਾਸਤੇ ਨਾ ਆਪਾਂ ਕੋਈ ਵੀ ਇੱਕ ਭਾਰੇ ਤਲੇ ਦਾ ਭਾਂਡਾ ਲਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ, ਕਰੀਬ ਕੱਪ ਦਾ ਚੌਥਾ ਹਿੱਸਾ, ਤੇ ਨਾਲ ਹੀ ਪਾਵਾਂਗੇ 1 ਲੀਟਰ ਫੁੱਲ ਫੈਟ ਦਾ ਦੁੱਧ। ਤੇ ਦੁੱਧ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਹੋ, ਪੈਕੇਟ ਵਾਲਾ ਜਾਂ ਚੁਆਵਾਂ, ਜਿਹੜਾ ਤੁਹਾਡੇ ਕੋਲ ਘਰ ਵਿੱਚ ਹੋਵੇ, ਬਸ ਫੁੱਲ ਫੈਟ ਦਾ ਲਵੋ। ਫੁੱਲ ਫੈਟ ਦਾ ਹੋਏਗਾ ਤੇ ਮਠਿਆਈ ਜਿਹੜੀ ਹੈ ਬਹੁਤ ਹੀ ਵਧੀਆ ਬਣੇਗੀ। ਤੇ ਹੁਣ ਨਾ ਗੈਸ ਦੀ ਫੁੱਲ ਫਲੇਮ ਤੇ ਆਪਾਂ ਦੁੱਧ ਨੂੰ ਇੱਕ ਉਬਾਲਾ ਆਉਣ ਤੱਕ ਗਰਮ ਕਰਾਂਗੇ। ਤੇ ਜਦੋਂ ਦੁੱਧ ਨੂੰ ਉਬਾਲਾ ਆ ਜਾਵੇ ਨਾ, ਉਦੋਂ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਮੀਡੀਅਮ ਟੂ ਲੋ। ਤੇ ਦੁੱਧ ਨੂੰ ਨਾ ਆਪਾਂ ਮੀਡੀਅਮ ਟੂ ਲੋ ਫਲੇਮ ਤੇ ਹੀ ਕਾੜਾਂਗੇ। ਕਿੰਨਾ ਕਾੜਾਂਗੇ? ਜਦੋਂ ਤੱਕ ਕਿ ਦੁੱਧ ਕੜ ਕੜ ਕੇ ਅੱਧਾ ਨਹੀਂ ਰਹਿ ਜਾਂਦਾ, ਯਾਨੀ ਕਿ ਜਿਹੜਾ ਇਹ 1 ਲੀਟਰ ਦੁੱਧ ਹੈ ਨਾ, ਇਹ ਅੱਧਾ ਹੋ ਜਾਵੇ, ਅੱਧਾ ਲੀਟਰ ਰਹਿ ਜਾਵੇ, ਉਦੋਂ ਤੱਕ ਆਪਾਂ ਇਹਨੂੰ ਕਾੜਾਂਗੇ। ਤੇ ਵਿੱਚ ਵਿੱਚ ਨਾ ਥੋੜੀ ਥੋੜੀ ਦੇਰ ਨੂੰ ਚਲਾਵਾਂਗੇ ਵੀ ਜ਼ਰੂਰ। ਤੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਦੁੱਧ ਜਿਹੜਾ ਹੈ ਨਾ ਕੜ ਕੜ ਕੇ ਅੱਧਾ ਰਹਿ ਗਿਆ ਹੈ ਤੇ ਪਹਿਲੇ ਨਾਲੋਂ ਕਾਫੀ ਗਾੜਾ ਵੀ ਹੋ ਗਿਆ ਹੈ ਨਾ। ਇਹਨੂੰ ਮੈਂ 15 ਤੋਂ 20 ਮਿੰਟ ਤੱਕ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਇਸ ਤਰ੍ਹਾਂ ਰਿਝਾਇਆ ਹੈ, ਤਾਂ ਇੰਨਾ ਗਾੜਾ ਹੋਇਆ ਇੰਨੇ ਟਾਈਮ ਵਿੱਚ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਛੇਤੀ ਗਾੜਾ ਹੋ ਜਾਵੇ, ਟਾਈਮ ਘੱਟ ਲੱਗੇ, ਤੇ ਉਹਦੇ ਵਾਸਤੇ ਤੁਹਾਨੂੰ ਫੁੱਲ ਫਲੇਮ ਤੇ ਇਹਨੂੰ ਕਾੜਨਾ ਪਏਗਾ, ਪਰ ਤੁਹਾਨੂੰ ਕੋਲ ਖੜੇ ਹੋ ਕੇ ਇਹਨੂੰ ਲਗਾਤਾਰ ਚਲਾਉਣਾ ਵੀ ਪਏਗਾ, ਤਾਂ ਇਹ ਛੇਤੀ ਗਾੜਾ ਹੋਏਗਾ। ਨਹੀਂ ਤੇ ਆਰਾਮ ਨਾਲ ਇਹਨੂੰ ਗਾੜਾ ਹੋਣ ਦਿਓ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ। ਤੇ ਹੁਣ ਇਹ ਕੜੇ ਹੋਏ ਦੁੱਧ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ। ਤੇ ਹੁਣ ਨਾ ਨਾਲ ਹੀ ਗੈਸ ਤੇ ਰੱਖਾਂਗੇ ਇੱਕ ਹੋਰ ਕੜਾਈ, ਤੇ ਕੜਾਈ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਦੇਸੀ ਘਿਓ। ਤੇ ਜਦੋਂ ਘਿਓ ਹਲਕਾ ਜਿਹਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਭਰ ਕੇ ਬਰੀਕ ਵਾਲੀ ਸੂਜੀ। ਇਹ ਵਜ਼ਨ ਵਿੱਚ 150 ਗ੍ਰਾਮ ਹੈ, ਯਾਨੀ ਕਿ 150 ਗ੍ਰਾਮ ਹੈ। ਤੇ ਜੇਕਰ ਬਰੀਕ ਵਾਲੀ ਸੂਜੀ ਨਾ ਹੋਵੇ ਨਾ, ਤੇ ਮੋਟੀ ਵਾਲੀ ਸੂਜੀ ਨੂੰ ਗ੍ਰਾਈਂਡਰ ਜਾਰ 'ਚ ਗ੍ਰਾਈਂਡ ਕਰਕੇ ਤੇ ਬਰੀਕ ਕਰ ਲਵੋ। ਬਹੁਤ ਜ਼ਿਆਦਾ ਨਹੀਂ ਚਲਾਣਾ, ਥੋੜਾ ਜਿਹਾ ਚਲਾਓਗੇ ਤੇ ਜਿਹੜੀ ਮੋਟੀ ਸੂਜੀ ਹੈ ਨਾ, ਉਹ ਬਰੀਕ ਹੋ ਜਾਏਗੀ। ਤੇ ਹੁਣ ਗੈਸ ਦੀ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਆਪਾਂ ਸੂਜੀ ਨੂੰ ਥੋੜਾ ਜਿਹਾ ਭੁੰਨਣਾ ਹੈ। ਤੇ ਭੁੰਨਣਾ ਇੰਨਾ ਹੈ ਕਿ ਸੂਜੀ ਭੁੱਜ ਜਾਵੇ ਪਰ ਇਹਦਾ ਕਲਰ ਚੇਂਜ ਨਾ ਹੋਵੇ। ਇਸੇ ਕਰਕੇ ਹੀ ਮੈਂ ਕਹਿ ਰਹੀ ਹਾਂ ਕਿ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਆਪਾਂ ਇਹਨੂੰ ਚਲਾਉਂਦੇ ਹੋਏ ਭੁੰਨਾਂਗੇ। ਜੇ ਤੇਜ਼ ਫਲੇਮ ਤੇ ਭੁੰਨਾਂਗੇ ਤੇ ਛੇਤੀ ਡਾਰਕ ਹੋ ਜਾਏਗੀ। ਤੇ ਹੁਣ ਇੱਥੇ ਨਾ ਸੂਜੀ ਨੂੰ ਮੈਂ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ 2 ਤੋਂ 3 ਮਿੰਟ ਭੁੰਨਿਆ ਹੈ ਬਸ। ਤੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸੂਜੀ ਦਾ ਕਲਰ ਨਾ ਹਲਕਾ ਜਿਹਾ ਚੇਂਜ ਹੋਇਆ ਬਸ। ਇਸ ਤੋਂ ਜ਼ਿਆਦਾ ਆਪਾਂ ਸੂਜੀ ਨੂੰ ਨਹੀਂ ਭੁੰਨਣਾ। ਬਸ ਇਹ ਗੱਲ ਦਾ ਧਿਆਨ ਰੱਖਿਓ ਕਿ ਕਲਰ ਚੇਂਜ ਜ਼ਿਆਦਾ ਨਹੀਂ ਹੋਣਾ ਚਾਹੀਦਾ। ਤੇ ਇੰਨੀ ਕੁ ਭੁੰਨ ਕੇ ਨਾ ਆਪਾਂ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ। ਇੱਥੇ ਸੂਜੀ ਭੁੱਜਣ ਦੀ ਨਾ ਖੁਸ਼ਬੂ ਵੀ ਵਧੀਆ ਆ ਰਹੀ ਹੈ।
ਤੇ ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਡੈਸੀਕੇਟਿਡ ਕੋਕੋਨਟ ਪਾਊਡਰ, ਯਾਨੀ ਕਿ ਨਾਰੀਅਲ ਦਾ ਬੁਰਾਦਾ। ਇਹ ਬੜੀ ਆਸਾਨੀ ਨਾਲ ਮਾਰਕੀਟ ਚੋਂ ਮਿਲ ਜਾਂਦਾ ਹੈ ਕਿਸੇ ਵੀ ਰਾਸ਼ਨ ਵਾਲੀ ਦੁਕਾਨ ਤੋਂ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਔਨ ਨਹੀਂ ਕਰਨਾ, ਇਹਨੂੰ ਬਸ ਇਹ ਜਿਹੜਾ ਨਾਰੀਅਲ ਦਾ ਬੂਰਾ ਆਪਾਂ ਪਾਇਆ ਹੈ ਨਾ, ਇਹਨੂੰ ਸੂਜੀ ਦੇ ਵਿੱਚ ਮਿਕਸ ਕਰਕੇ ਨਾ ਲਗਾਤਾਰ ਚਲਾਉਂਦੇ ਹੋਏ ਥੋੜਾ ਜਿਹਾ ਭੁੰਨ ਲੈਣਾ, ਵੱਖਰਾ ਨਹੀਂ ਭੁੰਨਣਾ ਗੈਸ ਚਲਾ ਕੇ। ਤੇ ਜਿਹੜੀ ਸੂਜੀ ਦੀ ਹੀਟ ਤੇ ਕੜਾਈ ਦੀ ਹੀਟ ਹੈ ਨਾ, ਉਹਦੇ ਵਿੱਚ ਹੀ ਇਹਨੇ ਭੁੱਜ ਜਾਣਾ, ਕਿਉਂਕਿ ਕਾਫੀ ਸਾਰੀ ਹੀਟ ਹੈ ਇਹਦੇ ਵਿੱਚ ਸੂਜੀ 'ਚ ਹੈ ਨਾ। ਤੇ ਬਸ ਥੋੜੀ ਦੇਰ ਚਲਾਵਾਂਗੇ ਆਪਾਂ ਇਹਨੂੰ ਲਗਾਤਾਰ, ਜਦੋਂ ਨਾਰੀਅਲ ਦੇ ਭੁੱਜਣ ਦੀ ਖੁਸ਼ਬੂ ਆਉਣ ਲੱਗ ਪਏ ਨਾ ਵਧੀਆ, ਬਸ ਉਦੋਂ ਤੱਕ ਇਹਨੂੰ ਆਪਾਂ ਲਗਾਤਾਰ ਚਲਾਵਾਂਗੇ। ਤੇ ਹੁਣ ਇੱਥੇ ਨਾ ਸੂਜੀ ਦੇ ਵਿੱਚ ਨਾਰੀਅਲ ਮਿਕਸ ਕਰਨ ਤੋਂ ਬਾਅਦ ਮੈਂ 1 ਤੋਂ 1.5 ਮਿੰਟ ਹੋਰ ਚਲਾ ਲਿਆ। ਤੇ ਬਸ ਇਹ ਧਿਆਨ ਰੱਖਣਾ ਹੈ ਕਿ ਫਲੇਮ ਬੰਦ ਹੈ ਗੈਸ ਦੀ, ਬੰਦ ਫਲੇਮ ਤੇ ਹੀ ਮੈਂ ਇਹਨੂੰ 1-1.5 ਮਿੰਟ ਚਲਾਇਆ ਔਰ ਇਹ ਵਧੀਆ ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਇਲਾਇਚੀ ਪਾਊਡਰ, ਹਰੀਆਂ ਇਲਾਇਚੀਆਂ ਦਾ ਪਾਊਡਰ ਹੈ। ਤੇ ਇਲਾਇਚੀ ਪਾਊਡਰ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਚੀਨੀ, ਜੋ ਕਿ ਵਜ਼ਨ ਵਿੱਚ 120 ਗ੍ਰਾਮ ਹੈ। ਤੇ ਚੀਨੀ ਦੀ ਜਗ੍ਹਾ ਨਾ ਤੁਸੀਂ ਇੱਥੇ ਮਿਸ਼ਰੀ ਪਾਊਡਰ ਵੀ ਲੈ ਸਕਦੇ ਹੋ ਜਾਂ ਦੇਸੀ ਖੰਡ ਵੀ ਲੈ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਇਹ ਕਾੜਿਆ ਹੋਇਆ ਦੁੱਧ। ਤੇ ਇੱਥੇ ਮਿੱਠਾ ਜਿਹੜਾ ਪਾਣਾ ਹੈ ਨਾ ਇਹਦੇ ਵਿੱਚ ਚੀਨੀ, ਉਹ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ, ਥੋੜੀ ਵਧਾ ਕੇ ਜਾਂ ਘਟਾ ਕੇ। ਤੇ ਹੁਣ ਗੈਸ ਦੀ ਫਲੇਮ ਨੂੰ ਔਨ ਕਰਕੇ ਤੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਦੁੱਧ ਔਰ ਸੂਜੀ ਨਾਲ ਬਣੀ ਹੋਈ ਮਿਠਾਈ ਬਹੁਤ ਹੀ ਟੇਸਟੀ ਬਣਦੀ ਹੈ ਔਰ ਤੁਸੀਂ ਧਿਆਨ ਦਿੱਤਾ ਹੋਣਾ ਕਿ ਕਿੰਨੀ ਛੇਤੀ ਬਣ ਕੇ ਤਿਆਰ ਹੋ ਗਈ ਹੈ। ਬਸ ਦੁੱਧ ਨੂੰ ਕਾੜਨ 'ਚ ਥੋੜਾ ਜਿਹਾ ਟਾਈਮ ਲੱਗਿਆ, ਬਾਕੀ ਤੇ ਫਟਾਫਟ ਬਣ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਹੁਣ ਇਹਨੂੰ ਆਪਾਂ ਨਾ ਗੈਸ ਦੀ ਫੁੱਲ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਮਿਕਸ ਕਰਾਂਗੇ ਔਰ ਉਦੋਂ ਤੱਕ ਮਿਕਸ ਕਰਾਂਗੇ ਜਦ ਤੱਕ ਕਿ ਇਹ ਸੁੱਕ ਕੇ ਗਾੜਾ ਨਹੀਂ ਹੋ ਜਾਂਦਾ, ਯਾਨੀ ਕਿ ਦੁੱਧ ਇਹਦੇ ਵਿੱਚ ਮਿਕਸ ਨਹੀਂ ਹੋ ਜਾਂਦਾ, ਸੂਜੀ ਦੁੱਧ ਨੂੰ ਐਬਜ਼ੌਰਬ ਨਹੀਂ ਕਰ ਲੈਂਦੀ, ਤਦ ਤੱਕ ਆਪਾਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਆਪਾਂ ਪਕਾਵਾਂਗੇ। ਜਿਵੇਂ ਹਲਵੇ ਦੀ ਸਟੇਜ 'ਚ ਆ ਜਾਏਗਾ ਨਾ, ਬਸ ਉਦੋਂ ਤੱਕ ਪਕਾਣਾ ਹੈ। ਤੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਸੂਜੀ ਨੇ ਸਾਰਾ ਦੁੱਧ ਐਬਜ਼ੌਰਬ ਕਰ ਲਿਆ ਔਰ ਇਹ ਜਿਹੜਾ ਦੁੱਧ ਔਰ ਸੂਜੀ ਦਾ ਮਿਕਸਚਰ ਹੈ ਨਾ, ਇਹ ਬਿਲਕੁਲ ਹਲਵੇ ਵਰਗਾ ਹੋ ਗਿਆ ਹੈ ਨਾ। ਤੇ ਇਹਨੇ ਨਾ ਕੜਾਈ ਵੀ ਸਾਰੇ ਪਾਸਿਓਂ ਛੱਡ ਦਿੱਤੀ ਹੈ। ਤੇ ਐਸੀ ਸਟੇਜ ਤੇ ਆਪਾਂ ਕੀ ਕਰਾਂਗੇ, ਇਹਦੇ ਉੱਤੇ ਪਾਵਾਂਗੇ ਆਪਾਂ ਇੱਕ ਛੋਟਾ ਚਮਚ ਘਿਓ ਦਾ। ਘਿਓ ਪਾਉਣ ਨਾਲ ਮਠਿਆਈ ਦਾ ਸਵਾਦ ਵੀ ਵਧੀਆ ਹੋ ਜਾਏਗਾ, ਨਾਲੇ ਮਠਿਆਈ ਤੇ ਚਮਕ ਵੀ ਆ ਜਾਏਗੀ। ਵੈਸੇ ਤੇ ਇਹਨੇ ਬਿਨਾਂ ਘਿਓ ਦੇ ਹੀ ਕੜਾਈ ਛੱਡ ਦਿੱਤੀ ਹੈ, ਤੁਸੀਂ ਵੇਖ ਰਹੇ ਹੋ ਨਾ ਵੀਡੀਓ ਵਿੱਚ। ਤੇ ਜੇ ਘਿਓ ਪਾਵਾਂਗੇ ਤੇ ਹੋਰ ਵੀ ਵਧੀਆ ਭੁੱਜੇਗਾ, ਆ ਦੇਖ ਸਕਦੇ ਹੋ ਤੁਸੀਂ। ਤੇ ਬਸ ਘਿਓ ਵਿੱਚ ਰਸ ਜਾਏ ਨਾ ਜਦੋਂ, ਤੇ ਉਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇਹ ਮਿਕਸਚਰ ਹੈ ਨਾ ਜਿਹੜਾ ਦੁੱਧ ਔਰ ਸੂਜੀ ਦਾ, ਇਹਨੂੰ ਆਪਾਂ ਕਰਾਂਗੇ ਥੋੜਾ ਜਿਹਾ ਠੰਡਾ। ਤੇ ਠੰਡਾ ਕਰਨ ਵਾਸਤੇ ਨਾ ਭਾਵੇਂ ਇਸੇ ਕੜਾਈ ਵਿੱਚ ਪਿਆ ਰਹਿਣ ਦਿਵੋ ਇਹਨੂੰ, ਤੇ ਭਾਵੇਂ ਕਿਸੇ ਵੱਖਰੇ ਭਾਂਡੇ ਵਿੱਚ ਕੱਢ ਲਵੋ।
ਤੇ ਜਦੋਂ ਇਹ ਮਿਕਸਚਰ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ ਨਾ, ਉਦੋਂ ਆਪਾਂ ਕੀ ਕਰਾਂਗੇ, ਆਪਾਂ ਲਵਾਂਗੇ ਇੱਕ ਛੋਟੇ ਸਾਈਜ਼ ਦੀ ਕੜਛੀ। ਕੜਛੀ ਲਵਾਂਗੇ ਜਾਂ ਛੋਟੀ ਕੌਲੀ ਜਾਂ ਫਿਰ ਕਿਸੇ ਡੱਬੀ ਦਾ ਢੱਕਣ ਵੀ ਲੈ ਸਕਦੇ ਹੋ, ਜੋ ਤੁਹਾਨੂੰ ਈਜ਼ੀਲੀ ਮਿਲ ਜਾਵੇ ਇਸ ਸਾਈਜ਼ ਦਾ, ਉਹ ਤੁਸੀਂ ਲੈ ਲਵੋ। ਤੇ ਮੈਂ ਲੈ ਰਹੀ ਹਾਂ ਅੱਜ ਇੱਕ ਛੋਟੇ ਸਾਈਜ਼ ਦੀ ਕੜਛੀ। ਤੇ ਕੜਛੀ ਦੇ ਵਿੱਚ ਨਾ ਸਾਰੇ ਪਾਸੇ ਚੰਗੀ ਤਰ੍ਹਾਂ ਲਾ ਲਵਾਂਗੇ ਘਿਓ, ਕਿਨਾਰਿਆਂ ਤੱਕ ਪੂਰਾ। ਤੇ ਹੁਣ ਕੀ ਕਰਾਂਗੇ ਕਿ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਡਰਾਈ ਫਰੂਟਸ। ਤੇ ਮੈਂ ਇੱਥੇ ਨਾ ਇਸ ਤਰ੍ਹਾਂ ਥੋੜੇ ਜਿਹੇ ਬਦਾਮ ਪਤਲੇ ਲੰਬੇ ਕੱਟ ਕੇ ਰੱਖੇ ਹੋਏ ਨੇ ਤੇ ਨਾਲ ਹੀ ਰੱਖੇ ਥੋੜੇ ਜਿਹੇ ਪਿਸਤੇ, ਯਾਨੀ ਕਿ ਬਦਾਮ ਔਰ ਪਿਸਤੇ ਦੀ ਲੰਬੀ ਲੰਬੀ ਕਤਰਨ ਕੱਟ ਕੇ ਰੱਖੀ ਹੋਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਥੋੜਾ ਜਿਹਾ ਮਿਕਸਚਰ ਲੈ ਕੇ ਨਾ, ਜਿੰਨਾ ਕੁ ਆਪਣੀ ਕੜਛੀ ਦਾ ਸਾਈਜ਼ ਹੈ ਜਾਂ ਜੋ ਵੀ ਢੱਕਣ ਲਵੋਗੇ, ਕੌਲੀ ਲਵੋਗੇ, ਓਨਾ ਕੁ ਲੈ ਕੇ ਨਾ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਰੱਖ ਦੇਣਾ ਤੇ ਰੱਖ ਕੇ ਨਾ ਚੰਗੀ ਤਰ੍ਹਾਂ ਸਾਰੇ ਪਾਸਿਓਂ ਪਲੇਨ ਕਰ ਦੇਣਾ ਇੱਕਦਮ ਵਧੀਆ ਤਰੀਕੇ ਨਾਲ। ਤੇ ਹੱਥ ਨਾਲ ਅੱਛੀ ਤਰ੍ਹਾਂ ਪ੍ਰੈਸ ਕਰਦੇ ਹੋਏ ਨਾ ਆਪਾਂ ਇੱਥੋਂ ਸਾਈਡਾਂ ਤੋਂ ਵੀ ਜਿਹੜਾ ਥੋੜਾ ਜਿਹਾ ਮਟੀਰੀਅਲ ਹੋਏਗਾ ਉਹਨੂੰ ਲਾਹ ਲਾਂਗੇ, ਯਾਨੀ ਕਿ ਪਲੇਨ ਹੋ ਜਾਵੇ ਸਾਈਡਾਂ ਵੀ, ਕਿਨਾਰੇ ਜਿਹੜੇ ਨੇ। ਤੇ ਇਹਨੂੰ ਨਾ ਹੁਣ ਆਪਾਂ ਇਸ ਤਰ੍ਹਾਂ ਕਰਕੇ ਕੜਛੀ ਨੂੰ ਮੁੱਧੀ ਕਰ ਲਵਾਂਗੇ, ਯਾਨੀ ਕਿ ਉਲਟੀ ਕਰ ਲਵਾਂਗੇ ਕਿਸੇ ਪਲੇਟ 'ਚ ਤੇ ਜਾਂ ਫਿਰ ਹੱਥ ਤੇ। ਇਹ ਦੇਖੋ ਜੀ, ਇੱਕ ਦੋ ਵਾਰੀ ਕਰਨ ਤੇ ਈਜ਼ੀਲੀ ਨਿਕਲ ਆਏਗਾ। ਇਹ ਦੇਖੋ, ਹੈ ਨਾ ਕਿੰਨਾ ਵਧੀਆ ਲੱਗ ਰਿਹਾ ਨਾ। ਇਹ ਪੇੜਾ, ਲੱਡੂ, ਬਰਫੀ, ਕੋਈ ਵੀ ਇਹਨੂੰ ਸ਼ੇਪ ਤੁਸੀਂ ਦੇ ਸਕਦੇ ਹੋ। ਤੇ ਬਸ ਇਹਨੂੰ ਸ਼ੇਪ ਦਿੰਦੇ ਹੋਏ ਨਾ ਆਪਾਂ ਪਲੇਟ 'ਚ ਰੱਖੀ ਜਾਵਾਂਗੇ। ਇਹ ਦੇਖੋ ਜੀ, ਲੱਗ ਰਹੀ ਹੈ ਨਾ ਬਹੁਤ ਹੀ ਵਧੀਆ। ਇਹ ਮਿਠਾਈ ਇੰਨੀ ਜ਼ਿਆਦਾ ਸਵਾਦ ਤੇ ਇੰਨੀ ਨਰਮ ਹੁੰਦੀ ਹੈ ਨਾ ਕਿ ਬਜ਼ੁਰਗ ਵੀ ਇਹਨਾਂ ਨੂੰ ਆਰਾਮ ਨਾਲ ਖਾ ਸਕਦੇ ਨੇ। ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਨੂੰ ਜੀ ਕਰੇ ਤੇ ਇਸ ਤਰ੍ਹਾਂ ਦੀ ਦੁੱਧ ਔਰ ਸੂਜੀ ਨਾਲ ਬਣੀ ਹੋਈ ਨਰਮ ਨਰਮ ਮਿਠਾਈ ਤੁਸੀਂ ਬਣਾਓ, ਖਾਓ, ਨਾਲੇ ਸਾਰਿਆਂ ਨੂੰ ਖਵਾਓ, ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਤੇ ਹੁਣ ਆ ਰਿਹਾ ਜੀ ਰੱਖੜੀ ਦਾ ਤਿਉਹਾਰ, ਤੇ ਉਹਦੇ ਤੇ ਤੁਸੀਂ ਇਹ ਬਣਾ ਕੇ ਸਭ ਨੂੰ ਖਵਾਓ।